पंजाब के अलग अलग जिला जैसे फरीदकोट, फिरोजपुर, तरनतारन, अमृतसर, श्री मुक्तसर साहिब, जगराओं आदि और जिलों के गोदामों से गेहूं और राइस चोरी करने वाले और चोरी की वारदातों को अंजाम देने वाले शातिर चोर गिरोह को फिरोजपुर पुलिस ने पकड़ा। इसकी जानकारी एसपीडी रणधीर कुमार द्वारा दी गई। एसपीडी रणधीर कुमार ने बताया कि पांच लोगों को पकड़ा गया है, जिनमें से तीन भाई हैं और एक रणजोत के ऊपर दस मुकदमे दर्ज हैं और तीन के ऊपर भी पहले कई मुकदमे दर्ज हैं। इनके पास से चोरी किए हुए पचपन कट्टे चावल, दस कट्टे बड़े हुए और दो महिंद्रा बोलेरो गाड़ियां पकड़ी गई। यह सुबह के समय रेकी करते थे और रात के समय यह वहां से चोरी की वारदात को अंजाम देते थे। दो हज़ार सत्रह से यह चोरी की वारदातें करने को अंजाम दे रहे थे कट दे रही है। फिरोजपुर से राजीव कुमार की रिपोर्ट।
ਅਰੇ ਮੁੰਡੇ ਬੁਲਾ ਲਓ ਜੀ ਵਰਦੀ ਵਾਲੇ ਸਾਰੇ, ਇੰਜ ਕਰੇ ਨਿਸ਼ਾਨ।
ਸਾਰੇ ਬੁਲਾ ਲਓ ਵਰਤੀ। ਜੀ ਸਰ। ਆਹ ਬੰਦੇ ਨੂੰ ਫੜਿਆ ਸੀ ਛੇ ਤਾਰੀਖ ਨੂੰ, ਠੀਕ ਹੈ ਜੀ, ਛੇ ਅਪ੍ਰੈਲ ਨੂੰ। ਇਸ ਵਿੱਚ ਜਿਹੜਾ ਰਣਜੋਤ, ਚਮਕੌਰ ਤੇ ਜਗਸੀਰ ਸੀਗਾ, ਆ ਆਪਸ ਵਿੱਚ ਭਰਾ ਨੇ, ਸਗੇ ਭਰਾ ਨੇ, ਠੀਕ ਹੈ।
ਚਲੋ ਕੋਈ ਨਹੀਂ, ਕੋਈ ਕਰਦੇ।
ਇਹ ਰਹਿਣ ਵਾਲੇ ਕਿੱਥੇ ਦੇ ਹੈਗੇ? ਅਹ ਜੋਧਾ ਕੌਰਾ ਤੇ ਹੈ ਜੀਰਾ, ਜੀਰਾ ਦੇ ਰਹਿਣ ਵਾਲੇ।
ਹਾਂਜੀ, ਸਦਰ ਜੀਰੇ ਦੇ ਵਿੱਚ ਸ਼ਾਹ ਵਾਲਾ।
ਨਾਲ ਇਹਦੇ ਨਾਲ ਇਹਦਾ ਦੋਸਤੀ ਸੀਗਾ ਗੁਰਪ੍ਰੀਤ। ਇਹ ਚਾਰੋਂ ਸੀਗੇ ਗੈਂਗ ਮੈਂਬਰ। ਇਹਦਾ ਜਿਹੜਾ ਮਾਸਟਰਮਾਈਂਡ ਸੀਗਾ, ਉਹ ਸੀਗਾ ਰਣਜੋਤ ਉਰਫ ਜੋਧਾ, ਠੀਕ ਆ। ਤੇ ਫਿਰ ਬਾਅਦ ਚ ਉਸ ਦਿਨ ਜਿਹੜਾ ਹੈਗਾ ਪੈਂਤੀ ਗੱਟੇ ਅਹ, ਚੌਲ ਦੇ, ਕਣਕ ਦੇ, ਪੈਂਤੀ ਗੱਟੇ ਜਿਹੜਾ ਹੁੰਦਾ ਹੈ, ਉਹਦੇ ਕਿਤੇ ਬਰਾਮਦ ਹੈ, ਠੀਕ ਆ ਜੀ।
ਚਾਵਲ ਚਾਵਲ ਕਾਟਨ ਸੀਡ।
ਤੇ ਇਹਨੇ ਇਹ ਵੀ ਮੰਨਿਆ, ਜਿਹੜਾ ਰਣਜੋਤ ਹੈਗਾ, ਰਣਜੋਤ ਉਰਫ ਜੋਧਾ ਜਿਹੜਾ ਮਾਸਟਰਮਾਈਂਡ ਹੈਗਾ, ਉਸ ਤੇ ਪਹਿਲੇ ਦਸ ਪਰਚੇ ਨੇ, ਠੀਕ ਹੈ ਜੀ। ਦਸ ਪਰਚੇ ਦੋ ਹਜ਼ਾਰ ਸਤਾਰਾਂ ਤੋਂ ਕਰ ਰਹੇ ਹੈ ਚੋਰੀ ਦਾ ਕੰਮ
ਤਿੰਨ ਮੁਕੱਦਮੇ ਪੀਓ ਵੀ ਹੈ।
ਔਰ ਤਿੰਨ ਮੁਕੱਦਮੇ ਚ ਪੀਓ ਵੀ ਹੈ। ਤੁਹਾਨੂੰ ਪਤਾ ਹੀ ਹੈ ਕਿ ਜਿਹੜਾ ਪੰਜਾਬ ਸਾਡਾ ਜਿਹੜਾ ਹੈਗਾ, ਜਿਹੜਾ ਕ੍ਰਿਸ਼ੀ ਪ੍ਰਧਾਨ ਸਾਡਾ ਰਾਜ ਹੈਗਾ, ਤੇ ਜਿਹੜਾ ਕਿਸਾਨਾਂ ਦੀ ਜਿਹੜੀ ਮਿਹਨਤ ਦੀ ਜਿਹੜੀ ਇਹ ਲੈ ਕੇ ਜਾਂਦਾ ਹੈ, ਇਹ ਤਾਂ ਬੜੀ ਮਾੜੀ ਗੱਲ ਹੈ। ਬਿਲਕੁਲ ਆਇਆ ਸੀ ਕਿ ਪੁਲਿਸ ਨੇ ਫੜਿਆ ਸੀ, ਬਾਅਦ ਚ ਭੱਜ ਗਏ ਸੀ। ਹਾਂਜੀ,
ਮੁੜ ਕੇ ਉਹ ਤੋਂ ਬਾਅਦ ਇਹ ਕਰੀਏ ਅਹ, ਜ਼ਮਾਨਤ ਕਰਾਉਣ ਤੋਂ ਬਾਅਦ ਮੁੜ ਕੇ ਪੇਸ਼ੀ ਦਿੱਤੇ ਨਹੀਂ ਜਾਂਦੇ, ਤਰੀਕ ਤੇ ਨਹੀਂ ਜਾਂਦੇ, ਉਹਦੇ ਬਾਅਦ ਪੀਓ ਬਣ ਜਾਂਦੇ।
ਜਾਂਦੇ ਨਹੀਂ ਸੀ। ਮਤਲਬ ਜਿਵੇਂ ਕਹਿੰਦੇ ਆ ਨਾ, ਸੀਰੀਅਲ ਚੋਰ ਜਿਹੜਾ ਹੁੰਦਾ, ਸੀਰੀਅਲ ਚੋਰ, ਆਹ ਸੀਰੀਅਲ ਚੋਰ ਨੇ।
ਸਰ, ਹੋਰ ਕਿੰਨੇ ਕੇਸ ਹੈ ਇਨ 'ਤੇ?
ਜਿਹੜਾ ਜੋਧਾ ਹੈ, ਜੋਧਾ ਤੇ ਦਸ ਕੇਸ ਹੈਗੇ। ਇਹ ਅਸੀਂ ਹਜੇ ਪੜਤਾਲ ਕਰ ਰਹੇ ਹਾਂ ਰਿਕਾਰਡ। ਹਜੇ ਤੱਕ ਆਇਆ ਦਸ ਕੇਸ ਜੋਧਾ ਤੇ ਹੈਗੇ, ਚਮਕੌਰ ਉਰਫ ਕੌਰਾ ਤੇ ਚਾਰ ਪਰਚੇ ਹੈਗੇ ਤੇ ਜਿਹੜਾ ਜਗਸੀਰ
ਇਹ ਸਾਰੇ ਜਾਂ ਕੁਝ ਹੋਰ ਵੀ ਹੈਗਾ?
ਜਾਂ ਮੋਸਟਲੀ ਪਰਚੇ ਗ੍ਰੇਨ ਦੇ ਹੈਗੇ, ਬਾਕੀ ਅਸੀਂ ਰਿਕਾਰਡ ਅਸੀਂ ਹਜੇ ਵੈਰੀਫਾਈ ਕਰ ਰਹੇ ਹਾਂ।
ਹੁਣ ਤੱਕ ਟੋਟਲ ਰਿਕਵਰੀ ਕੀ ਕੀ ਹੋਈ ਹੈ ਸਰ?
ਟੋਟਲ ਰਿਕਵਰੀ ਆ ਹੁਣ ਤੱਕ ਜਿਹੜਾ ਹੈਗਾ ਪਚਵੰਜਾ ਗੱਟੇ ਚੌਲ ਦੇ ਤੇ ਦਸ ਗੱਟੇ ਕਾਟਨ ਸੀਡ ਦੇ ਹੈਗੇ। ਇਹਦੇ ਨਾਲ ਨਾਲ ਇਹਨੇ ਆ ਵੀ ਮੰਨਿਆ ਹੈਗਾ, ਇਹ ਦੋ ਗੱਡੀਆਂ ਜਿਹੜੇ ਹੈਗੇ ਬੋਲੇਰੋ ਕੈਂਪਰ, ਉਹ ਵੀ ਹੈਗੇ।
ਦੋ ਗੱਡ- ਦੋ ਗੱਡੀਆਂ
ਤੇ ਇਹਨੇ ਆ ਵੀ ਮੰਨਿਆ ਹੈ ਕਿ ਇਹਨੇ ਮੁਕਤਸਰ ਸਾਹਿਬ, ਫਰੀਦਕੋਟ, ਜਗਰਾਉਂ, ਅੰਮ੍ਰਿਤਸਰ, ਤਰਨਤਾਰਨ ਤੇ ਫਿਰੋਜ਼ਪੁਰ 'ਚ ਹੋਰ ਵੀ ਅੱਡ ਅੱਡ ਵਾਰਦਾਤਾਂ ਕੀਤੀ ਹੈਗੀਆਂ। ਇਹ ਜਿਹੜਾ ਸੀਗਾ ਪੂਰਾ ਇੰਟਰ ਡਿਸਟ੍ਰਿਕਟ, ਕੀ ਕਹਿੰਦੇ ਨੇ, ਇੰਟਰ ਜ਼ਿਲ੍ਹਾ, ਅੰਤਰ ਜ਼ਿਲ੍ਹਾ, ਇੰਟਰ ਡਿਸਟ੍ਰਿਕਟ।
ਇੰਟਰਸਟੇਟ, ਇੰਟਰਸਟੇਟ।
ਮਾਨਯੋਗ ਐਸਐਸਪੀ ਫਿਰੋਜ਼ਪੁਰ ਸੌਮਿਆ ਜੀ, ਸੌਮਿਆ ਮਿਸ਼ਰਾ ਜੀ ਵੱਲੋਂ ਜਿਹੜੇ ਨਿਰਦੇਸ਼ ਸੀਗੇ ਕਿ ਜਿਹੜਾ ਅੱਡ ਅੱਡ ਟੀਮੋਂ ਦਾ ਗਠਨ ਕੀਤਾ ਜਾਏ ਜਿਹੜੇ ਮਾੜੇ ਅਨਸਰ ਹੈ ਉਹਨਾਂ ਦੇ ਖਿਲਾਫ, ਤੇ ਜਿਹੜੀ ਟੀਮ ਸੀਗੀ ਡੀਐਸਪੀ ਡੀ ਬਲਕਾਰ ਜੀ ਕੀ, ਇਹਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ ਜਦ ਇੱਕ ਇੰਟਰ ਡਿਸਟ੍ਰਿਕਟ ਚੋਰੋਂ ਦਾ ਜਿਹੜਾ ਗੈਂਗ ਹੈਗਾ ਉਹ ਫੜਿਆ ਗਿਆ ਹੈਗਾ। ਇਹਦਾ ਜਿਹੜਾ ਮਾਸਟਰਮਾਈਂਡ ਹੈਗਾ ਰਣਜੋਤ ਉਰਫ ਜੋੜਾ, ਰਣਜੋਤ ਉਰਫ ਜੋਧਾ ਪੇ ਦੋ ਹਜ਼ਾਰ ਸਤਾਰਾਂ ਤੇ ਵਾਰਦਾਤ ਕਰ ਰਿਹਾ, ਸੀਰੀਅਲ ਚੋਰ ਹੈਗਾ ਤੇ ਇਸ ਤੇ ਹੁਣ ਤੱਕ ਦਸ ਪਰਚੇ ਹੈਗੇ। ਇਹਦਾ ਜਿਹੜਾ ਸਾਥੀ ਹੈਗਾ ਗੁਰਪ੍ਰੀਤ, ਉਸ ਤੇ ਦੋ ਪਰਚੇ ਹੈਗੇ। ਰਣਜੋਤ ਦਾ ਸਗਾ ਭਰਾ ਹੈਗਾ ਚਮਕੌਰ ਤੇ ਜਗਸੀਰ, ਇਹਨਾਂ ਤੇ ਵੀ ਚਾਰ ਤੇ ਤਿੰਨ ਪਰਚੇ ਹੈਗੇ ਚੋਰੀਆਂ ਦੇ। ਇਹਨਾਂ ਦਾ ਜਿਹੜਾ ਤਰੀਕਾ ਵਾਰਦਾਤ ਸੀ ਆ ਸੀਗਾ ਕਿ ਇਹ ਦਿਨੇ ਜਾ ਕਰਕੇ ਜਿਹੜਾ ਗੋਡਾਊਨ ਹੈਗਾ, ਗੋਡਾਊਨ ਜਿਹੜਾ ਜਿੱਥੇ ਕਣਕ ਹੁੰਦੀ ਹੈ ਜਾਂ ਕਾਟਨ ਸੀਡ ਹੁੰਦਾ ਜਾਂ ਚੌਲ ਹੁੰਦਾ ਹੈ, ਉਹ ਗੋਡਾਊਨ ਜਾ ਕੇ ਦੇਖ ਲੈਂਦੇ ਸੀ ਤੇ ਰਾਤੀ ਰੇਕੀ ਕਰਕੇ ਜਿਹੜਾ ਹੈਗਾ ਉੱਥੇ ਚੋਰੀ ਕਰਦੇ ਸਨ। ਤੇ ਹੁਣ ਤੱਕ ਜਿਹੜੀ ਹੈਗੀ ਪਚਵੰਜਾ ਗੱਟੇ ਚੌਲ ਤੇ ਦਸ ਗੱਟੇ ਕਾਟਨ ਸੀਡ ਦੀ ਬਰਾਮਦਗੀ ਹੋ ਚੁੱਕੀ ਹੈ ਤੇ ਇਹਦਾ ਪੁਲਿਸ ਰਿਮਾਂਡ ਵੀ ਲਿੱਤਾ ਗਿਆ ਹੈਗਾ ਤੇ ਅਸੀਂ ਹੋਰ ਵੀ ਜਿਹੜਾ ਹੈਗਾ ਉਹ ਰਿਕਵਰੀਆਂ ਹੋਰ ਵੀ ਫਿਊਚਰ 'ਚ ਕਰਾਂਗੇ। ਜ- ਜਿਹੜਾ ਡੇਢ ਦਰਜਨ ਜਿਹੜੇ ਹੈਗੇ ਵਾਰਦਾਤੋਂ 'ਚ ਸ਼ਾਮਿਲ ਰਿਹਾ ਸੀ, ਇਹਨੇ ਖੁਦ ਮੰਨਿਆ ਹੈ ਕਿ ਜਿਹੜਾ ਮੁਕਤਸਰ ਸਾਹਿਬ, ਫਰੀਦਕੋਟ, ਜਗਰਾਉਂ, ਅੰਮ੍ਰਿਤਸਰ, ਤਰਨਤਾਰਨ ਤੇ ਫਿਰੋਜ਼ਪੁਰ 'ਚ ਇਹਨੇ ਵਾਰਦਾਤਾਂ ਕੀਤੀ ਸੀਗੀਆਂ।
ਇਹ ਸਰ ਕਿਹੜੀਆਂ ਵਾਰਦਾਤਾਂ ਇਹ ਕਰਦੇ ਸੀਗੇ ਸੀ?
ਇਹ ਗੋਡਾਊਨ 'ਚ ਜਿਹੜਾ ਹੈਗਾ ਰਾਤੀ ਜਾ ਕਰਕੇ ਜਿਹੜੀ ਚੋਰੀ ਕਰਨ ਦੀ ਵਾਰਦਾਤਾਂ ਕਰਦੇ ਸੀਗੇ।
ਜਿਹੜੀ ਇਹਨੇ ਫਰੀਦਕੋਟ, ਅੰਮ੍ਰਿਤਸਰ, ਹੋਰ ਜ਼ਿਲ੍ਹਿਆਂ ਦੇ ਜਿਹੜੇ ਨਾਮ ਦਿੱਤੇ ਆ, ਉੱਥੇ ਵੀ ਇਹਨੇ ਗ੍ਰੇਨ ਜਾਂ ਚੌਲ ਜਿਹੜੇ ਆ ਉਹ ਚੋਰੀ ਕੀਤੇ ਆ, ਅਨਾਜ ਤੇ ਕੁਛ।
ਅਨਾ ਅਨਾਜ ਤੇ ਕੋਟਨ।
ਅਨਾਜ ਤੇ ਕਾਟਨ ਸੀਡ ਜਿਹੜਾ ਹੈਗਾ ਉੱਥੇ ਵੀ ਇਹਨੇ ਜਿਹੜਾ ਹੈਗਾ ਚੋਰੀ ਕੀਤਾ ਹੈਗਾ। ਅੱਡ ਅੱਡ ਥਾਵਾਂ ਤੇ ਪਰਚੇ ਦਰਜ ਹੈਗੇ, ਜਿਵੇਂ ਮੈਂ ਤੁਹਾਨੂੰ ਰਿਕਾਰਡ ਦੇਖ ਕੇ ਦੱਸ ਸਕਦਾ ਹੈਗਾ ਕਿ ਮੋਗਾ, ਕੋਟ ਕਪੂਰਾ, ਮੋਗਾ, ਫਰੀਦਕੋਟ, ਜੀਰਾ ਫਰੀਦਕੋਟ, ਕਲਖੁਰਦ, ਇਹ ਸਾਰਾ ਥਾਂ ਤੇ ਜਿਹੜਾ ਹੈਗਾ ਅੱਡ ਅੱਡ ਥਾਂ ਤੇ ਦਾ ਪਰਚਾ ਵੀ ਦਰਜ ਹੈਗਾ। ਬਹੁਤ ਥਾਂ ਤੇ ਪਰਚਾ ਨਹੀਂ ਵੀ ਦਰਜ ਹੈਗਾ।
ਸਰ, ਇਹ ਟਾਰਗੇਟ ਹੀ ਇਸੇ ਨੂੰ ਕਰਦੇ ਸੀ ਗ੍ਰੇਨ?
ਨਹੀਂ, ਇਹ ਬਿਲਕੁਲ ਸੀਰੀਅਲ ਚੋਰ ਸੀਗੇ। ਤਰੀਕਾ ਵਾਰਦਾਤ ਇਨਕਾ ਆ ਸੀ ਕਿ ਇਹ ਟਾਰਗੇਟ ਹੀ ਕਰਦੇ ਸੀ ਗੋਡਾਊਨ 'ਚ ਜਿਹੜਾ ਗੱਟੇ ਸੀਗੇ ਚੌਲ ਦੇ ਤੇ ਕਣਕ ਦੇ ਤੇ ਕਾਟਨ ਸੀਡ ਦੇ, ਤੇ ਨਾਲ ਲੈ ਜਾ ਕਰਕੇ ਇਹ ਜਿਹੜਾ ਹੈਗਾ ਘੱਟ ਪ੍ਰਾਈਸ ਵਿੱਚ ਲੈ ਜਾ ਕਰਕੇ ਜਿਹੜਾ ਢਾਬਾ ਢਾਬਾ ਦੇ ਵਪਾਰੀ ਸਨ ਜਾਂ ਫਿਰ ਮੰਡੀਆਂ 'ਚ ਜਾ ਕੇ ਵੇਚ ਦਿੰਦੇ ਸੀ। ਇਹ ਜਿਹੜਾ ਹੈਗਾ ਦੌਰਾਨੇ ਪੁੱਛਗਿੱਛ ਨੇ ਜਿਹੜਾ ਸਤਨਾਮ ਉਰਫ ਸੱਤੂ, ਜਿਹੜਾ ਤਰਨਤਾਰਨ ਸੀਗਾ ਢਾਬਾ ਮਾਲਿਕ, ਉਹਦਾ ਵੀ ਨਾਮ ਲਿੱਤਾ ਹੈਗਾ। ਉਸ ਦੇ ਕੋਲ ਵੀ ਜਿਹੜੀ ਹੈਗੀ ਰਿਕਵਰੀ ਕੀਤੀ ਗਈ ਹੈ।
ਸਰ, ਕਿੰਨੀ ਦੇਰ ਤੋਂ ਜਿਹੜੀ ਇਹ ਵਾਰਦਾਤਾਂ ਇਸ ਨੂੰ ਲੈ ਕੇ ਕਰ ਰਹੇ ਹੈਗੇ ਸੀ, ਕਦੋਂ ਤੋਂ?
ਜਿਹਦਾ ਪਹਿਲਾ ਪਰਚਾ ਹੈਗਾ, ਇਹ ਦੋ ਹਜ਼ਾਰ ਸਤਾਰਾਂ ਦਾ ਪਰਚਾ ਦਰਜ ਸੀਗਾ, ਤੋਂ ਘੱਟੋ ਘੱਟ ਇਹ ਸੱਤ ਅੱਠ ਸਾਲਾਂ ਤੋਂ ਵਾਰਦਾਤ 'ਚ ਸ਼ਾਮਿਲ ਨੇ।
ਸਰ, ਇਹ ਪੀਓ ਵੀ ਸੀ?
ਬਿਲਕੁਲ ਜੀ, ਰਿਕਾਰਡ ਪੜਤਾਲ ਤੋਂ ਪਾਇਆ ਗਿਆ ਹੈ ਕਿ ਕਈ ਮੁਕੱਦਮੇ 'ਚ ਪੀਓ ਸੀਗੇ ਤੇ ਅਸੀਂ ਜਿਹੜੇ ਅੱਡ ਅੱਡ ਜ਼ਿਲ੍ਹੇ ਨਾਲ ਵੀ ਅਸੀਂ ਰਾਬਤਾ ਕੀਤਾ ਹੋਇਆ ਹੈ ਕਿ ਜਿਹੜੇ ਉਹ ਜ਼ਿਲ੍ਹੇ 'ਚ ਜਿਹੜੇ ਪੀਓ ਹੈਗੇ, ਉੱਥੋਂ ਵੀ ਅਸੀਂ ਤਾਲਮੇਲ ਕਰਕੇ ਉੱਥੇ ਵੀ।
ਸਰ, ਇਹ ਮਾਰੂ ਹਥਿਆਰਾਂ ਨੂੰ ਵੀ ਯੂਜ਼ ਕਰਦੇ ਸੀ?
ਬਿਲਕੁਲ ਜੀ, ਉੱਥੇ ਜਿਹੜਾ ਕਾਪਾ ਤੇ ਅਸਲਾ ਦਾ ਯੂਜ਼ ਵੀ ਕਰਦੇ ਸੀ ਨਾਲ ਰਾਤੀ ਜਿਹੜਾ ਉੱਥੇ ਚੋਰੀ ਕਰਨ ਲਈ।
ਸਰ, ਕਿੰਨੇ ਬੰਦੇ ਸੀਗੇ ਜਿਹੜੇ ਹੁਣ ਫੜੇ ਆ ਔਰ ਇਹਨਾਂ ਦੇ ਨਾਲ ਹੋਰ ਕਿੰਨੇ ਬੰਦੇ ਹੋ ਸਕਦੇ ਆ?
ਹੁਣ ਤੱਕ ਚਾਰ ਜਿਹੜੇ ਗੈਂਗ ਮੈਂਬਰ ਉਹ ਫੜੇ ਗਏ। ਜਿਹੜਾ ਮਾਸਟਰਮਾਈਂਡ ਹੈਗਾ ਉਹ ਹੈਗਾ ਰਣਜੋਤ ਉਰਫ ਜੋਧਾ, ਚਮਕੌਰ ਤੇ ਜਗਸੀਰ ਰਣਜੋਤ ਦਾ ਭਰਾ ਹੈਗਾ। ਇਹ ਹਜੇ ਚਾਰ ਬੰਦੇ ਫੜੇ ਹੈਗੇ। ਇੱਕ ਜਿਹੜਾ ਬੰਦਾ ਹੈਗਾ ਜੱਜੂ, ਉਹ ਹਜੇ ਫੜਨਾ ਬਾਕੀ ਹੈ।
ਸਰ, ਇਹ ਕਿਸੇ ਗੈਂਗ ਨਾਲ ਸੰਬੰਧ ਨੇ ਕਿ ਇਹ
ਹਜੇ ਮੁਕੱਦਮਾ ਦਰਜ ਹੈਗਾ, ਤਫਤੀਸ਼ ਹੁਣ ਜਾਰੀ ਹੈ, ਪੁਲਿਸ ਰਿਮਾਂਡ 'ਚ ਹੈਗੇ। ਅਸੀਂ ਛੇਤੀ ਛੇਤੀ ਹੋਰ ਵੀ ਜਿਹੜੀ ਹੈਗੀ ਰਿਕਵਰੀ ਜੋ ਵੀ ਕਰਾਂਗੇ ਤੇ ਗੈਂਗ ਜਿਹੜਾ ਹੈਗਾ ਉਹਦਾ ਵੀ ਪਰਦਾਫਾਸ਼ ਕਰਾਂਗੇ। ਇਹ ਗੈਂਗ ਹੀ ਹੈਗਾ ਪੰਜ ਬੰਦੋਂ ਦਾ, ਸਗੇ ਭਰਾ ਨੇ।